ਹਾਂ ਵੀ ਦਰਸ਼ਕੋ, ਸਤਿ ਸ੍ਰੀ ਅਕਾਲ। ਆਪਦਾ ਬਹੁਤ ਬਹੁਤ ਧੰਨਵਾਦ ਜਿਹੜਾ ਕਿ ਸਾਡਾ ਚੈਨਲ ਤੁਸੀਂ ਵੇਖਦੇ ਆ, ਸਾਨੂੰ ਮਾਣ ਸਤਿਕਾਰ ਬਖਸ਼ਦੇ ਆ। ਅੱਜ ਅਸੀਂ ਗਲੋ ਤੇ ਬੋਲਣ ਜਾ ਰਹੇ ਹਾਂ ਜੀ। ਕੀ ਕੀ ਇਹਦੇ ਫਾਇਦੇ ਆ, ਕੀ ਕਿਸੇ ਨੂੰ ਬੈਨੀਫਿਟ ਆ ਸਾਡੇ ਲਈ, ਕਿਸ ਤਰ੍ਹਾਂ ਇਹਦਾ ਅਸੀਂ ਜੂਸ ਲੈਣਾ, ਉਹ ਵੀਰ ਜੀ ਤੁਹਾਨੂੰ ਦੱਸਣਗੇ, ਕਿੰਨੀ ਮਾਤਰਾ 'ਚ ਲੈਣਾ, ਉਹ ਬਾਈ ਜੀ ਤੁਹਾਨੂੰ ਵਿਸਤਾਰ ਨਾਲ ਦੱਸਣਗੇ, ਗੌਰ ਨਾਲ ਸੁਣਨਾ। ਹਾਂਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਦੇ ਹਾਂ ਜੀ ਗਲੋ ਤੇ। ਗਲੋ ਇੱਕ ਬਹੁਤ ਹੀ ਵਧੀਆ ਆਯੁਰਵੈਦਿਕ ਪਲਾਂਟ ਹੈ ਜੋ ਆਮ ਹੀ ਸਾਡੇ ਘਰਾਂ ਦੇ ਵਿੱਚ ਹੁੰਦਾ। ਇਹਨੂੰ ਗਲੂਚੀ ਵੀ ਕਿਹਾ ਜਾਂਦਾ ਅਤੇ ਇਹਦੇ ਨਾਲ ਅਸੀਂ ਸਰੀਰ ਦੀਆਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਦੂਰ ਕਰ ਸਕਦੇ ਹਾਂ। ਜਿਵੇਂ ਕਿ ਅਸੀਂ ਇਸ ਦੇ ਨਾਲ ਪੀਲੀਏ ਨੂੰ ਦੂਰ ਕਰ ਸਕਦੇ ਹਾਂ, ਜਿਹੜਾ ਸਾਡਾ ਲਿਵਰ ਹੈ ਉਹਨੂੰ ਸਾਫ਼ ਕਰ ਸਕਦੇ ਹਾਂ ਅਤੇ ਵਾਲਾਂ ਦੀਆਂ ਸਮੱਸਿਆਵਾਂ ਜਿਵੇਂ ਕਿ ਜੜ੍ਹ ਤੋਂ ਵਾਲ ਸਫੈਦ ਹੋਣਾ ਜਾਂ ਕੋਈ ਵਾਲਾਂ ਦੀ ਇਨਫੈਕਸ਼ਨ, ਵਾਲਾਂ ਦਾ ਝੜਨਾ, ਪੇਟ ਦੀਆਂ ਸਮੱਸਿਆਵਾਂ ਜਿਵੇਂ ਕਬਜ਼ ਅਤੇ ਹਾਂ ਥੱਕਿਆ ਥੱਕ ਸਰੀਰ ਦੇ ਵਿੱਚ ਕਮਜ਼ੋਰੀ, ਖੂਨ ਦੀ ਕਮੀ, ਠੀਕ ਹੈ ਜੀ, ਕਬਜ਼ ਹੋਣਾ, ਪੇਟ ਦੇ ਵਿੱਚ ਕੀੜੇ ਹੋਣਾ, ਸਿੱਲਾਂ ਦਾ ਘਟ ਜਾਣਾ ਅਤੇ ਸਕਿਨ ਦੀ ਕੋਈ ਵੀ ਆਪਣੇ ਇਨਫੈਕਸ਼ਨ ਹੋਵੇ, ਇਹਨਾਂ ਨੂੰ ਅਸੀਂ ਗਲੋ ਦੇ ਜੂਸ ਦੇ ਨਾਲ ਠੀਕ ਕਰ ਸਕਦੇ ਹਾਂ।
ਝੜਨਾ ਵਾਲਾਂ ਦਾ, ਹਾਂਜੀ, ਸਰੀਰ ਦਾ ਥੱਕਾ ਥੱਕਾ ਰਹਿਣਾ, ਜਿਸ ਤਰ੍ਹਾਂ ਵੀ ਕਮਜ਼ੋਰੀ, ਹਾਂਜੀ ਹਾਂਜੀ ਹਾਂਜੀ,
ਜਿਹੜਾ ਗਲੋ ਦਾ ਜੂਸ ਹੈ ਇਹ ਮਹੀਨੇ 'ਚ ਇੱਕ ਵਾਰ ਸਿਰਫ ਪੰਜਾਹ ਗ੍ਰਾਮ ਹੀ, ਪੰਜਾਹ ਐਮ ਐਲ ਹੀ ਅਸੀਂ ਲੈ ਸਕਦੇ ਹਾਂ, ਇਸ ਤੋਂ ਜ਼ਿਆਦਾ ਨਹੀਂ ਪੀਣਾ। ਅਤੇ ਗਲੋ ਦਾ ਜੂਸ ਪੱਤਿਆਂ 'ਚੋਂ ਜ਼ਿਆਦਾ ਵਧੀਆ ਮਿਲਦਾ। ਵੈਸੇ ਤਾਂ ਸਾਰੀ ਗਲੋ ਹੀ ਉਪਯੋਗੀ ਹੁੰਦੀ ਹੈ, ਪਰ ਜਿਹੜਾ ਪੱਤਿਆਂ 'ਚੋਂ ਜੂਸ ਹੈ ਜ਼ਿਆਦਾ ਮਿਲਦਾ, ਵਧੀਆ ਨਿਕਲਦਾ। ਪੱਤਿਆਂ ਦਾ ਜੂਸ ਬਣਾ ਕੇ ਅਸੀਂ ਪੀ ਸਕਦੇ ਹਾਂ। ਟੇਸਟ ਦੇ ਲਈ ਇਹਦੇ ਵਿੱਚ ਅਸੀਂ ਸ਼ਹਿਦ ਮਿਲਾ ਕੇ ਵੀ ਪੀ ਸਕਦੇ ਹਾਂ। ਠੀਕ ਹੈ ਜੀ। ਇਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਸਰੀਰ ਦੀਆਂ ਸਮੱਸਿਆਵਾਂ ਹੈ ਉਹਨਾਂ ਨੂੰ ਦੂਰ ਕੀਤਾ ਜਾ ਸਕਦਾ। ਕਿਰਪਾ ਕਰਕੇ ਸਾਡਾ ਜਿਹੜਾ ਚੈਨਲ ਆ ਇਹਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਜੀ ਅਤੇ ਸਾਨੂੰ ਟਾਈਮ ਦੇਣ ਵਾਸਤੇ, ਸਾਡੀ ਵੀਡੀਓ ਦੇਖਣ ਦੇ ਵਾਸਤੇ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ।
ਕਿਰਪਾ ਕਰਕੇ ਇਹ ਚੀਜ਼ਾਂ ਵਰਤਣ ਤੋਂ ਪਹਿਲਾਂ ਕਿਸੇ ਯੋਗ ਡਾਕਟਰ ਜਾਂ ਵੈਦ ਦੀ ਸਲਾਹ ਜ਼ਰੂਰ ਲਓ ਜੀ। ਸਾਨੂੰ ਟਾਈਮ ਦੇਣ ਦੇ ਵਾਸਤੇ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।